ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਈ ਕੱਲ ਮਾਨਸਾ ਦੇ ਵਿੱਚ ਕੁਝ ਨੌਜਵਾਨ ਲੰਘੇ ਜਾ ਰਹੇ ਸੀ ਤੇ ਗੁਰੂਆਂ ਦੀ ਤਸਵੀਰ ਲੱਗੀ ਸੀ, ਗੁਰੂ ਗੋਬਿੰਦ ਸਿੰਘ ਤੇ ਜੋ ਇੱਕ ਸੰਤ ਜਰਨੈਲ ਸਿੰਘ, ਉਹਨਾਂ ਦੀ ਤਸਵੀਰ ਲੱਗੀ ਸੀ। ਜਿਵੇਂ ਕਿ ਹਿਮਾਚਲੀਆਂ ਨੇ ਰੋਕਿਆ ਗਿਆ ਸੀ, ਐਸੇ ਲੋਟ ਹੀ ਪੰਜਾਬ ਸਾਡੀ ਪੁਲਿਸ, ਜੋ ਪੰਜਾਬ ਪੁਲਿਸ ਯਾਨੀ ਕਿ ਮਾਨਸਾ ਪੁਲਿਸ, ਇਹ ਵਕੀਲ ਮਾਨ ਸਿੰਘ ਖਾਰਾ ਦਾ ਕਹਿਣਾ ਵੀ ਜੋ ਕੱਲ ਦਾ ਭਾਸ਼ਣ ਆ ਉਹਦੇ ਵਿੱਚ ਦੱਸਿਆ ਗਿਆ ਵੀ ਸਾਨੂੰ ਇਹ ਤਸਵੀਰਾਂ ਤੋਂ ਵੀ ਰੋਕਣ ਲੱਗ ਰਹੀ ਆ ਪੁਲਿਸ, ਕਿਉਂਕਿ ਇਹਨਾਂ ਨੇ ਹਿਮਾਚਲ ਵਾਲਾ ਕੰਮ ਕਰਕੇ ਦਿਖਾਤਾ, ਜਿਹੜਾ ਹਿਮਾਚਲ ਦੇ ਵਿੱਚ ਸਾਡੇ ਇੱਧਰੋਂ ਨੌਜਵਾਨ ਜਾਂਦੇ ਆ ਤੇ ਜੋ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ ਹੁੰਦੀ ਆ ਤੇ ਉਹ ਝੰਡਾ ਉਤਾਰ ਦਿੱਤਾ ਜਾਂਦਾ, ਤੇ ਫਿਰ ਉਹ ਬਹੁਤ ਵੱਡਾ ਵਿਵਾਦ ਖੜਾ ਹੋਇਆ ਸੀ। ਫਿਰ ਉਹਨਾਂ ਨੇ ਮਾਫੀਆਂ ਮੂਫੀਆਂ ਮੰਗੀਆਂ, ਬਾਅਦ ਦੇ ਵਿੱਚ ਜਾ ਕੇ ਕਿਤੇ ਮਾਮਲਾ ਸੁਲਟਿਆ ਬਹੁਤ ਸਮੇਂ ਬਾਅਦ। ਪਰ ਹੁਣ ਇਹ ਕੱਲ ਦੀ ਜੋ ਖਬਰਾਂ ਆ ਗਈਆਂ, ਜੋ ਮਾਨ ਸਿੰਘ ਖਾਰਾ ਵਕੀਲ, ਉਹਨੇ ਵੱਡੇ ਵੱਡੇ ਖੁਲਾਸੇ ਕਰੇ ਆ ਸਰਕਾਰਾਂ ਦੇ ਤੇ ਪੁਲਿਸ ਦੇ, ਵੀ ਇਹ ਜਿਹੜੀ ਪੰਜਾਬ ਪੁਲਿਸ ਆ, ਜੋ ਮਾਨਸਾ ਪੁਲਿਸ, ਵੀ ਜਿਹੜੇ ਨੌਜਵਾਨ ਜਾਂਦੇ ਸੀ ਉੱਥੋਂ ਤਾਂ ਗੁਰੂਆਂ ਦਾ ਇੱਕ ਆਪਾਂ ਕਹਿ ਦਈਏ ਵੀ ਤਸਵੀਰ ਲੱਗੀ ਸੀ ਗੱਡੀ ਤੇ ਜਾਂ ਕਾਸੇ ਤੇ ਕੋਈ ਸਾਧਨ ਤੇ, ਤੇ ਮਗਰੋਂ ਪਿੱਛਾ ਕਰਦੀ ਹੈ ਪੰਜਾਬ ਪੁਲਿਸ ਮਾਨਸਾ ਦੀ। ਬਾਅਦ ਦੇ ਵਿੱਚ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ ਵੀ ਤੁਹਾਡੇ ਤੇ ਪਰਚੇ ਦਰਜ ਹੋਣਗੇ ਜੇ ਤਸਵੀਰਾਂ ਲਵਾਓਗੇ ਤੁਸੀਂ ਜਾਂ ਗੱਡੀ ਤੇ ਜਾਂ ਕਿਸੇ ਵੀ ਸਾਧਨ ਤੇ। ਪਰ ਇਹ ਹੁਣ ਕੋਈ ਗਲਤ ਗੱਲ ਤਾਂ ਹੈ ਨਹੀਂ, ਜੇ ਵੀ ਗੁਰੂ ਦੀ ਤਸਵੀਰ ਲੱਗੀ ਹੈ ਕਿਸੇ ਗੱਡੀ ਤੇ ਵੀ ਤੁਸੀਂ ਰੋਕ ਕੇ ਜੋ ਵੀ ਚਾਹੇ ਉਹਨਾਂ ਤੇ ਕਰੋ। ਹਾਂ, ਜੇ ਕੋਈ ਗਲਤ, ਕੋਈ ਆਪਣੇ ਬੰਨੀਓਂ ਕੋਈ ਗੁਨਾਹਗਾਰ ਹੈਗਾ, ਕੋਈ ਗਲਤ ਕਰੀ ਜਾਂਦੇ ਆ, ਤਾਂ ਇਹ ਆਪਣੇ ਬੰਨੀਓਂ ਇਨਕੁਆਇਰੀ ਕਰ ਸਕਦੇ ਆ। ਹਰ ਪਾਸਿਓਂ, ਹਰ ਹੈਂਡਲ ਤੋਂ ਪੰਜਾਬ ਪੁਲਿਸ ਨੂੰ ਫਿੱਟਮੂਹੀ ਮਿਲ ਰਹੀ ਆ, ਪੰਜਾਬ ਸਰਕਾਰ ਨੂੰ ਫਿੱਟਮੂਹੀ ਮਿਲ ਰਹੀ ਆ। ਤੇ ਜਿਹੜੀ ਹੁਣ ਇਹ ਮਾਨ ਸਿੰਘ ਖਾਰਾ ਵਕੀਲ ਆ ਜੋ, ਤੇ ਉਹਨਾਂ ਦੇ ਸਵਾਲ ਆ ਜੋ ਕੱਲ ਦੇ, ਉਹਨਾਂ ਨੇ ਦੱਸਿਆ ਗਿਆ ਕਿ ਸਾਡੇ ਜੋ ਕੁਝ ਨੌਜਵਾਨ ਮਾਨਸਾ ਵਿੱਚ ਦੀ ਲੰਘਦੇ ਆ ਤੇ ਜੋ ਤਸਵੀਰ ਲੱਗੀ ਹੈ ਗੁਰੂਆਂ ਦੀ ਤੇ ਜੋ ਸੰਤ ਜਰਨੈਲ ਸਿੰਘ ਦੀ, ਤਾਂ ਇਹ ਪੰਜਾਬ ਪੁਲਿਸ ਪਿੱਛਾ ਕਰਦੀ ਆ। ਤਾਂ ਹੁਣ ਗੱਲ ਇੰਨਾ ਕੁ ਆ ਵੀ ਜਿਹੜੇ ਹਿਮਾਚਲੀਆਂ ਨੇ ਰੋਕਿਆ ਸੀ, ਉਹਨਾਂ ਦੇ ਪੈਰ ਦੇ ਵਿੱਚ ਪੈਰ ਮਾਰਦੇ ਆ, ਜਿਹੜਾ ਸੀਐਮ ਭਗਵੰਤ ਮਾਨ ਆ, ਜਿਹੜਾ ਭਾਜਪਾ ਗਾ, ਇਹਨਾਂ ਦੇ ਪੈਰ ਦੇ ਵਿੱਚ ਪੈਰ ਮਾਰਦੇ ਆ। ਤੇ ਕਹਿਣ ਦਾ ਮਤਲਬ ਪੰਜਾਬ ਦੇ ਵਿੱਚ ਗੁੰਡਾਗਰਦੀ ਬੇਆਮ ਹੋ ਰਹੀ ਹੈ, ਸਾਰਿਆਂ ਨੂੰ ਪਤਾ। ਦੂਜੇ ਤੀਜੇ ਦਿਨ ਕਿਤੇ ਬੰਬ ਡਿੱਗ ਜਾਂਦਾ, ਥਾਣਿਆਂ 'ਚ ਬੰਬ ਡਿੱਗ ਜਾਂਦਾ, ਕਿਸੇ ਦੇ ਘਰ 'ਚ ਡਿੱਗ ਜਾਂਦਾ, ਕੋਈ ਕਿਸੇ ਦੇ ਗੋਲੀ ਮਾਰ ਦਿੰਦਾ, ਕਦੇ ਕੋਈ ਪੁਲਿਸ ਵਾਲਾ ਮਰ ਜਾਂਦਾ। ਕ੍ਰਾਈਮ ਬਹੁਤ ਵੱਧ ਰਿਹਾ। ਤੇ ਦੂਜੀ ਗੱਲ ਕਹਿ ਦਈਏ ਨਸ਼ਾ ਤਸਕਰਾਂ ਤੇ ਇੱਕ ਇਹਨਾਂ ਨੇ ਸਕੰਜਾ ਕੱਸਿਆ ਸੀ, ਤੇ ਉਹਦੇ ਵਿੱਚ ਤੁਸੀਂ ਜਾਣਦੇ ਆ ਪਿਛਲੇ ਦਿਨ ਦੇ ਵਿੱਚ ਜੋ ਅਮਨਦੀਪ ਕੌਰ ਪੁਲਿਸ ਵਾਲੀ, ਉਹਦੇ ਤੇ ਵੀਡੀਓ ਵੀ ਬਹੁਤ ਵਾਇਰਲ ਹੋਈਆਂ, ਸਾਰੇ ਹਰ ਚੈਨਲ ਤੋਂ ਹੀ ਹੋਈਆਂ ਵੀਡੀਓ ਵਾਇਰਲ, ਤੇ ਆਪਣੇ ਚੈਨਲ ਤੋਂ ਵੀ ਪਾਈਆਂ ਗਈਆਂ, ਤਾਂ ਬਹੁਤ ਲੋਕਾਂ ਨੇ ਜੋ ਪਿਆਰ ਸਤਿਕਾਰ ਦਿੱਤਾ, ਬਹੁਤ ਵੀਡੀਓ ਚੱਲੀਆਂ, ਸਾਰਿਆਂ ਕੋਲ ਹੀ ਚੱਲੀਆਂ, ਬਹੁਤ ਵਧੀਆ। ਪਰ ਲੇਕਿਨ ਉਹਦਾ ਚੱਲਣ ਦਾ ਵੀਡੀਓ ਦਾ ਕਾਰਨ ਕੀ ਸੀ? ਕਿਉਂਕਿ ਇਹਨੇ ਕੰਮ ਹੀ ਇਹੋ ਜਿਹੇ ਕਰਤੇ ਤੇ ਜਿਹੜੇ ਵਿੱਚ ਕਿ ਚਿੱਟਾ ਬਰਾਮਦ ਵੀ ਹੋਇਆ ਤੇ ਇਹਦਾ ਜੋ 2020 ਦੇ ਵਿੱਚ ਇਹ ਚਿੱਟਾ ਵੇਚਦੀ ਸੀ। ਪਰ ਸਵਾਲ ਇਹ ਉੱਠਿਆ ਸਰਕਾਰ ਤੇ ਸੀਐਮ ਭਗਵੰਤ ਮਾਨ ਤੇ ਵੀ ਜਿਹੜੀ ਇਹ ਹੈੱਡ ਕਾਂਸਟੇਬਲ ਆ, ਇਹਦਾ ਤੁਸੀਂ ਕਿਹਾ ਸੀ ਵੀ ਨਸ਼ੇ ਤਸਕਰਾਂ ਦਾ, ਛੋਟਾ ਚਾਹੇ ਕੋਈ ਵੱਡਾ ਗਾ ਨਸ਼ੇ ਵਾਲਾ, ਵੀ ਉਹਦਾ ਘਰ ਢਾਇਆ ਜਾਊਗਾ, ਬੁਲਡੋਜ਼ਰ ਫੇਰਿਆ ਜਾਊਗਾ। ਢਾਏ ਵੀ ਇਹਨਾਂ ਨੇ ਛੋਟੇ ਮੋਟੇ ਜਿਹੜੇ ਕੋਈ ਛੋਟੇ-ਮੋਟੇ ਨਸ਼ੇ ਤਸਕਰ ਸੀ, ਜਿਹੜੇ ਵੱਡੇ ਮਗਰਮੱਛ ਆ ਉਹਨਾਂ ਦੀ ਤਾਂ ਇਹਨਾਂ ਨਾਲ ਸਿੱਧੀ ਗੱਲਬਾਤ ਆ ਸਰਕਾਰਾਂ ਨਾਲ, ਤਾਂ ਉਹਨਾਂ ਦੇ ਕਿਉਂ ਢਾਉਣਗੇ? ਹੁਣ ਸਵਾਲ ਇਹਨਾਂ ਤੇ ਇਹ ਉੱਠੇ ਆ ਸੀਐਮ ਭਗਵੰਤ ਮਾਨ ਵੀ ਜਿਹੜੀ ਉਹ ਹੈੱਡ ਕਾਂਸਟੇਬਲ ਆ ਅਮਨਦੀਪ ਕੌਰ ਪੰਜਾਬ ਪੁਲਿਸ ਵਾਲੀ, ਤੇ ਜਿਹੜਾ 1 ਕਰੋੜ ਦਾ ਉਹ ਇੱਕ ਸੌਰੀ 1 ਕਿਲੋ ਚਿੱਟਾ ਫੜਿਆ ਗਿਆ ਪੁਲਿਸ ਵਾਲੇ ਤੋਂ 7 ਕਰੋੜ ਦਾ, ਵੀ ਉਹਦੇ ਤੇ ਕੋਈ ਹੁਣ ਇਨਕੁਆਇਰੀ ਹੋਊ, ਉਹਦੀ ਪੂਰੀ ਜਾਣਕਾਰੀ ਉਹ ਜਾਂਚ ਹੋਊਗੀ ਉਹਦੀ, ਜਾਂ ਉਹਦੇ ਘਰ ਤੇ ਵੀ ਇਹ ਬੁਲਡੋਜ਼ਰ ਚੱਲੂਗਾ? ਇਹ ਸਵਾਲ ਉੱਠੇ ਆ। ਪਰ ਹਾਲੇ ਤੱਕ ਇਹਦੇ ਬੰਨੀਓ ਕੋਈ ਜੋ ਇਹ ਕੁੜੀ ਆ ਇਹਨੂੰ, ਕਿਉਂਕਿ ਉਹਨਾਂ ਦੀ ਪੁਲਿਸ ਦੀ ਹਿਰਾਸਤ ਦੇ ਵਿੱਚ ਵੀ ਆਪਣੇ ਬੰਨੀਓ ਗਲਤੀ ਨਹੀਂ ਮੰਨੀ। ਨਾਲੇ ਚਿੱਟਾ ਬਰਾਮਦ ਹੋ ਗਿਆ, ਰੰਗੇ ਹੱਥੀਂ ਫੜੀ ਗਈ, ਥਾਰ ਦੇ ਵਿੱਚੋਂ ਚਿੱਟਾ ਫੜਿਆ ਗਿਆ। ਪਰ ਜੇ ਗੱਲ ਕਰੀਏ ਹੁਣ ਪੈਸੇ ਦੀ, 2 ਲੱਖ ਦੀ ਤਾਂ ਇਹਦੇ ਘੜੀ ਬੰਨੀ ਸੀ ਤੇ 80,000 ਦੀਆਂ ਐਨਕਾਂ। ਦੱਸੋ ਬਈ, ਜਿਹੜਾ ਕੋਈ ਆਮ ਛੋਟਾ ਮੋਟਾ ਕੋਈ ਡਿਊਟੀ ਕਰਨ ਵਾਲਾ ਵੱਧ ਤੋਂ ਵੱਧ 30,000 ਹੋਊ, 40,000 ਹੋਊ ਤਨਖਾਹ। ਆਪਾਂ ਲਿਆ ਸਕਦੇ ਹਾਂ ਗੱਡੀਆਂ? ਜਿਵੇਂ ਥਾਰ ਗੱਡੀ ਇੱਕ ਕੈਸ਼ 17 ਲੱਖ ਤੋਂ ਸਟਾਰਟ ਹੈਗੀ, ਇੱਕ ਤਾਂ ਨਗਦ ਲੈ ਕੇ ਆ, ਬਾਕੀ ਹੋਰ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਤੇ ਪਲਾਟ ਬਠਿੰਡੇ ਦੇ ਵਿੱਚ ਪਤਾ ਨਹੀਂ ਕਿੰਨੇ ਕੁ। ਤੇ ਜਿਹੜੀ ਰਹਿ ਗਈ ਇਹਦੀ ਕੋਠੀ ਦੀ ਗੱਲ, 3-4 ਕਰੋੜ ਦੀ ਕੋਠੀ ਦੱਸੀ ਗਈ ਆ। ਤੇ ਬਾਕੀ ਵੱਡੇ ਵੱਡੇ ਖੁਲਾਸੇ ਕਰਤੇ ਜੋ ਮੀਡੀਆ ਵਾਲਿਆਂ ਨੇ ਵੀ ਜੋ ਇਹ 2020 ਦੇ ਵਿੱਚ ਚਿੱਟਾ ਵੇਚਦੀ ਸੀ, ਜੋ ਐਂਬੂਲੈਂਸ ਵਾਲੇ ਨੂੰ ਇੱਕ ਟਾਰਗੇਟ ਕੀਤਾ ਜਾਂਦਾ ਸੀ। ਪਰ ਦੇਖਣਾ ਹੁਣ ਇਹ ਬਣਦਾ ਵੀ ਜਿਹੜੀ ਇਹ ਸਰਕਾਰ ਆ, ਜਿਵੇਂ ਹੁਣ ਆਮ ਲੋਕਾਂ ਨੂੰ ਫੜ ਫੜ ਕੇ ਗ੍ਰਿਫਤਾਰ ਕਰੀ ਜਾਂਦੀ ਹੈ ਕਿ ਛੋਟੇ ਮੋਟੇ ਨਸ਼ੇ ਤਸਕਰਾਂ ਨੂੰ, ਵੱਡੇ ਮਗਰਮੱਛਾਂ ਤੇ ਕਿਉਂ ਨਹੀਂ ਬਈ ਕਾਰਵਾਈ ਹੋ ਰਹੀ? ਨਾਲ ਨਾਲ ਖਬਰਾਂ ਇਹ ਵੀ ਵਾਇਰਲ ਹੋ ਰਹੀਆਂ ਵੀ ਜਿਹੜੀ ਹੈੱਡ ਕਾਂਸਟੇਬਲ ਆ ਉਹਦੀ ਬਹੁਤ ਜਲਦ ਜ਼ਮਾਨਤ ਹੋ ਸਕਦੀ ਹੈ, ਕਿਉਂਕਿ ਉਹਦੀ ਪਾਵਰ ਬਹੁਤ ਜ਼ਿਆਦਾ ਗੀ। ਜਿਵੇਂ ਕਿ ਹੁਣ ਦੱਸਿਆ ਜਾਂਦਾ ਵੀ ਜਿਵੇਂ WhatsApp ਰਾਹੀਂ ਜਦੋਂ ਇਹਨਾਂ ਦੀ ਚੈਟ ਹੁੰਦੀ ਹੈ ਕਿਸੇ ਅਫਸਰ ਨਾਲ, ਜਦੋਂ ਕਿਤੇ ਕੋਈ ਨਾਕਾ ਆਉਂਦਾ ਤਾਂ ਉੱਥੇ ਕੀ ਹੁੰਦਾ ਗਾ, ਜਦੋਂ ਕੋਈ ਰੋਕਦਾ ਸੀ ਉੱਥੇ ਇਹ ਚੈਟ ਦਿਖਾ ਦਿੱਤੀ ਜਾਂਦੀ ਸੀ। ਜਿਹੜੇ ਵੱਡੇ ਅਫਸਰਾਂ ਨਾਲ ਕੋਈ ਗੱਲਬਾਤ ਕਰਦੇ ਸੀ ਜਾਂ ਕੋਈ ਫੋਟੋਆਂ ਸੀ ਉਹਨਾਂ ਨਾਲ, ਉੱਥੋਂ ਇਸ ਲੋਟ ਇਹ ਧਮਕੀ ਦੇ ਲਓ, ਭਾਵੇਂ ਧਮਕੀ ਦੇ ਹਿਸਾਬ ਨਾਲ ਕਹਿ ਦਿਓ ਵੀ ਦਿਖਾ ਕੇ ਜਾਂਦੀ ਸੀ। ਧਮਕੀ ਇਹਨੇ ਦਿੱਤੀ ਵੀ ਆ ਵੀ ਜੇ ਅਗਰ ਤੁਸੀਂ ਮੈਨੂੰ ਗ੍ਰਿਫਤਾਰ ਤਾਂ ਕਰ ਲਿਆ, ਜੇ ਮੈਂ ਵੱਡੇ ਅਫਸਰਾਂ ਨੂੰ ਤੁਹਾਨੂੰ ਨਾਮ ਵੀ ਲੈਤਾ ਤਾਂ ਤੁਹਾਡੀਆਂ ਪੈਂਟਾਂ ਗਿੱਲੀਆਂ ਹੋ ਜਾਣੀਆਂ, ਪੁਲਿਸ ਵਾਲਿਆਂ ਨੂੰ ਕਿਹਾ ਸੀ। ਪਰ ਹੁਣ ਵੱਡੇ ਅਫਸਰ ਵੀ ਕਈ ਫਸਾ ਵੀ ਦਿੱਤੇ, ਬਾਕੀ ਰਹਿ ਗਿਆ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ, ਤਾਂ ਉਹ ਤੁਸੀਂ ਹੁਣ ਜੋ ਆਡੀਓ ਇੱਕ ਵਾਇਰਲ ਹੁੰਦੀ ਆ ਇੱਕ ਪੁਲਿਸ ਅਫਸਰ ਨਾਲ, ਜਿਹਦੇ ਵਿੱਚ ਇਹ ਗੱਲਾਂ ਬਾਤਾਂ ਕਰ ਰਹੇ ਆ, ਉਹ ਚੈਨਲ ਤੇ ਵੀ ਪੈ ਗਈਆਂ ਕਈਆਂ ਤੇ। ਤਾਂ ਹੁਣ ਦੇਖਣਾ ਇਹ ਬਣਦਾ ਵੀ ਜਿਹੜੇ ਹੁਣ ਆਮ ਲੋਕ ਨਾਗਰਿਕ ਜੇ ਕੋਈ ਝੰਡਾ ਵੀ ਲਾ ਲੂਗਾ, ਉਹਨੂੰ ਤਾਂ ਇਹ ਬਹੁਤ ਵੱਡਾ ਅਪਰਾਧ ਸਮਝਦੇ ਆ। ਜਿਹੜੀ ਵੀ ਗੁਰੂਆਂ ਦੀ ਤਸਵੀਰ ਲੱਗੀ ਆ, ਗੁਰੂ ਗੋਬਿੰਦ ਸਿੰਘ ਦੀ, ਪਹਿਲਾ ਨੰਬਰ ਤਾਂ ਅਲਾਉਡ ਹੈ ਨਹੀਂ ਕਿਸੇ ਵੀ ਪੁਲਿਸ ਵਾਲੇ ਨੂੰ ਵੀ ਤੁਸੀਂ ਤਸਵੀਰ ਨੂੰ ਕਿਉਂ ਹਟਾਉਣਾ ਚਾਹੁੰਦੇ ਹੋ, ਪਹਿਲਾਂ ਇਹ ਦੱਸੋ। ਇਹ ਹੁਣ ਜਿਹੜੇ ਹਿਮਾਚਲੀਆਂ ਨੇ ਇੱਕ ਵਿਵਾਦ ਖੜ੍ਹਾ ਕਰਿਆ ਸੀ, ਬਾਅਦ ਦੇ ਵਿੱਚ ਮਾਫੀਆਂ ਮੰਗ ਕੇ ਇਹ ਮਸਲਾ ਸੁਲਟਿਆ ਸੀਗਾ। ਕਹਿਣ ਦਾ ਮਤਲਬ ਸਾਡੇ ਜੋ ਸਿੱਖਾਂ ਨੇ ਇੱਕ ਪ੍ਰਦਰਸ਼ਨ ਕੀਤਾ ਸੀ, ਫੇਰ ਗੱਡੀਆਂ ਤੇ ਉਹਨਾਂ ਨੂੰ ਕਿਹਾ ਸੀ ਜੇ ਤਾਂ ਤਸਵੀਰ ਲੱਗੀ ਹੋਈ ਸਾਡੇ ਸੰਤ ਦੀ, ਤਾਂ ਇਹਦੇ ਵਿੱਚ ਪੰਜਾਬ ਦੇ ਐਂਟਰ ਹੋ ਜੂ, ਤਾਂ ਨਹੀਂ, ਇੱਥੇ ਕੋਈ ਤੁਹਾਡੀ ਬੱਸ ਜਾਂ ਕੋਈ ਗੱਡੀ ਨਹੀਂ ਆਉਣੀ ਚਾਹੀਦੀ। ਤਾਂ ਫਿਰ ਉਹਨਾਂ ਦੇ ਕਹਿਣ ਦਾ ਮਤਲਬ ਨੱਕ ਨਾਲ ਲਕੀਰਾਂ ਵੀ ਨਿਕਲੀਆਂ, ਕਹਿਣ ਦਾ ਮਤਲਬ ਉਹਨਾਂ ਨੇ ਗਲਤੀਆਂ ਗਲਤੀਆਂ ਮੰਨੀਆਂ, ਉਹ ਮਾਮਲਾ ਸੁਲਟ ਗਿਆ। ਪਰ ਜਿਹੜੀ ਹੁਣ ਨਵੀਂ ਗੱਲ, ਮਾਨ ਸਿੰਘ ਖਾਰਾ ਜੋ ਅੰਮ੍ਰਿਤਪਾਲ ਦੇ ਵਕੀਲ ਆ, ਜਿਵੇਂ ਕਿ ਦੱਸਿਆ ਗਿਆ Amritpal Singh ਨੂੰ ਵੀ ਇਹ ਸਰਕਾਰ ਨਹੀਂ ਆਉਣ ਦਿੰਦੀ ਬਾਹਰ, ਇਹ ਸਾਰਿਆਂ ਨੂੰ ਪਤਾ। ਹੁਣ ਜੋ ਬਹੁਤ ਜਲਦ ਉਹਨਾਂ ਦਾ ਇੱਕ ਭਾਸ਼ਣ ਦੇ ਵਿੱਚ ਇਹ ਕਿਹਾ ਗਿਆ ਵੀ ਇਹ ਸਰਕਾਰਾਂ ਤੁਸੀਂ ਦੇਖ ਚੁੱਕੇ, ਸੀਐਮ ਭਗਵੰਤ ਮਾਨ ਕਿੰਨਾ ਕੁ ਸਾਡੇ ਪੰਜਾਬ ਵਾਸਤੇ, ਕਿੰਨਾ ਕੁ ਉਹਦੇ ਦਿਲ 'ਚ ਦਰਦ ਆ, ਕਿੰਨਾ ਕੁ ਕਿਸਾਨਾਂ ਵਾਸਤੇ ਆ। ਕਿਸਾਨ ਵੀ ਅੱਕ ਚੁੱਕੇ, ਜਿਹੜੇ ਹੁਣ 12 ਇਹਨਾਂ ਦੇ 12 ਸੌਰੀ ਜਿਹੜੇ 92 ਐਮਐਲਏ ਆ, ਉਹਦੇ ਸਿਰ 'ਤੇ ਕੋਈ ਮਾੜਾ ਮੋਟਾ ਇਹ ਜੋ ਭਾਸ਼ਣ ਕਰੀ ਜਾਂਦੇ ਆ ਇੱਧਰ ਉੱਧਰ, ਜੋ ਵੀ ਆਪਣੇ ਬੰਨੀਓ ਪ੍ਰਚਾਰ ਕਰਦੇ ਆ। ਜੇ ਹੁਣ ਸੋਚਣ ਵੀ ਲੋਕਾਂ ਦੇ ਦਿਲਾਂ 'ਚੋਂ ਅਸੀਂ ਨਫ਼ਰਤ ਕੱਢ ਦਾਂਗੇ, ਪਿਆਰ ਉਹਨਾਂ ਦੇ ਦਿਲਾਂ 'ਚ ਉਹ ਹੋ ਜੂਗਾ, ਨਹੀਂ ਅਸੀਂ ਫੇਰ ਧਿਆ ਲਾਂਗੇ। ਕਹਿਣ ਦਾ ਮਤਲਬ ਪੰਜਾਬੀ 'ਚ ਵੀ ਅਸੀਂ ਫੇਰ ਧਿਆ ਲਾਂਗੇ ਉਹਨਾਂ ਨੂੰ, ਨਸ਼ੇ ਤਸਕਰਾਂ ਦੇ ਘਰ ਢਾਹ ਦਿਓ ਜੀ ਅਤੇ ਇਹਨਾਂ ਨੂੰ ਛੋਟਾ ਮੋਟਾ, ਕਿਉਂਕਿ ਨਸ਼ੇ ਦੇ ਰੱਖ ਕੇ ਮੁੱਦਾ ਸਰਕਾਰ ਬਣੀ ਸੀ, ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ ਵੀ ਅਸੀਂ ਚਿੱਟਾ ਜੋ ਸਫਾਇਆ ਕਰ ਦਾਂਗੇ ਚਿੱਟੇ ਦਾ 26 ਜਨਵਰੀ ਤੱਕ, ਇਹ ਵਾਅਦਾ ਸੀਗਾ, ਪਰ ਨਹੀਂ ਹੋਇਆ। ਉਦੋਂ ਬਾਅਦ 2.75 ਸਾਲ ਬਾਅਦ ਇਹਨਾਂ ਨੇ ਇਹ ਜੋ ਇੱਕ ਨਵੀਂ ਮੁਹਿੰਮ ਚੱਕੀ ਆ ਵੀ ਨਸ਼ੇ ਤਸਕਰਾਂ ਦੇ ਘਰ ਢਾਹੁਣੇ ਆ ਜੀ, ਵੱਡੇ ਮਗਰਮੱਛਾਂ ਨੂੰ ਛੱਡ ਦਿਓ ਜੀ, ਛੋਟਿਆਂ ਨੂੰ ਚੱਕ ਲਓ ਜਿਹੜੇ ਹੈਗੇ ਆ। ਇਹ ਪਰ ਬਹੁਤ ਵੱਡੀ ਇੱਕ ਨਾਇਨਸਾਫੀ ਹੈ। ਜਾਂ ਤਾਂ ਬਰਾਬਰ 'ਤੇ ਇੱਕ ਭਾਸ਼ਣ ਪਿਛਲੇ ਦਿਨਾਂ 'ਚ ਸੀਐਮ ਭਗਵੰਤ ਮਾਨ ਦਾ ਖੁਦ ਦਾ ਭਾਸ਼ਣ ਸਾਰਿਆਂ ਨੇ ਸੁਣਿਆ ਵੀ ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਅਫਸਰ ਜਾਂ ਕੋਈ ਵੀ ਨੋਰਮਲ ਬੰਦਾ, ਜੇ ਅਗਰ ਕਿਸੇ ਤੋਂ ਗ੍ਰਿਫਤਾਰ, ਜੇ ਅਗਰ ਚਿੱਟਾ ਬਰਾਮਦ ਹੁੰਦਾ ਤਾਂ ਹਰ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਊਗਾ। ਤਾਂ ਹੁਣ ਦੇਖਣਾ ਇਹ ਬਣਦਾ ਵੀ ਜਿਹੜੇ ਪੰਜਾਬ ਦੇ ਵਿੱਚ ਹੁਣ ਵੱਡੇ ਵੱਡੇ ਵਿਵਾਦ ਖੜ੍ਹੇ ਹੁੰਦੇ ਆ, ਕਿਤੇ ਕਿਸੇ ਦੇ ਗੋਲੀ ਵੱਜ ਜਾਂਦੀ ਆ, ਕਿਤੇ ਗਰਨੇਡ ਡਿੱਗ ਜਾਂਦਾ, ਕਿਤੇ ਕੋਈ ਪੁਲਿਸ ਵਾਲੇ ਦਾ ਕਤਲ ਹੋ ਜਾਂਦਾ ਜਾਂ ਕਿਤੇ ਬਹੁਤ ਵੱਡੇ ਕ੍ਰਾਈਮ ਹੋ ਰਹੇ ਆ। ਅਤੇ ਗੱਲ ਹੁਣ ਇਹ ਹੈਗੀ 2027 ਦੇ ਵਿੱਚ ਜੋ ਮਾਨ ਸਿੰਘ ਖਾਰਾ ਵਕੀਲ ਆ, ਉਹਨਾਂ ਦਾ ਕਹਿਣਾ ਤਾਂ ਇਹ ਆ ਵੀ ਜੋ Amritpal Singh ਨੂੰ ਪੰਜਾਬ ਦੇ ਵਿੱਚ ਲੈ ਕੇ ਆਓ, ਇਹ ਸਰਕਾਰਾਂ ਤੋਂ ਜੋ ਛੁਟਕਾਰਾ ਪਾ ਸਕੋ, ਕਿਉਂਕਿ ਸਿੱਖੀ ਦੇ ਰਾਹ 'ਤੇ ਤੋਰਨ ਵਾਲੇ ਯੋਧਿਆਂ ਨੂੰ ਇਹ ਖਾਲਿਸਤਾਨੀ ਕਹਿ ਕੇ ਜੇਲ੍ਹਾਂ ਦੇ ਵਿੱਚ ਰੱਖੀ ਬੈਠੇ ਆ। ਤਾਂ ਹੁਣ ਦੇਖਣਾ ਇਹ ਬਣਦਾ ਵੀ ਇਹ ਸਰਕਾਰ ਹੁਣ ਜਿਵੇਂ ਕਿ ਇਹ ਵਿਵਾਦ ਖੜ੍ਹਾ ਹੋਇਆ, ਛੋਟੀਆਂ ਛੋਟੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਵੱਡੇ ਵੱਡੇ ਕੰਮ ਹੋ ਜਾਂਦੇ ਆ। ਕਹਿਣ ਦਾ ਮਤਲਬ ਇਹ ਗੁਰੂਆਂ ਦੀ ਤਸਵੀਰ ਲੱਗੀ ਸੀ ਜਿੱਥੋਂ ਕਿ ਇਹ ਵਿਵਾਦ ਖੜ੍ਹਾ ਹੁੰਦਾ, ਅਤੇ ਮਾਨ ਸਿੰਘ ਖਾਰਾ ਨੇ ਕੱਲ੍ਹ ਦੀਆਂ ਗੱਲ, ਜੋ ਕੱਲ੍ਹ ਦੀ ਇਹ ਖਬਰ ਆ ਅਤੇ ਉਹ ਚਿਤਾਰੀ ਹੈ ਜੋ ਗੱਲਾਂ ਵੀ ਜਿਹੜੇ ਗੁਰੂ ਦੀ ਫੋਟੋ ਲੱਗੀ ਸੀ, ਕੋਈ ਕਿਸੇ ਨੂੰ ਦੁੱਖ ਨਹੀਂ ਹੈਗਾ ਗੁਰੂ ਦੀ ਫੋਟੋ ਜਾਂ ਸੰਤ ਜਰਨੈਲ ਸਿੰਘ ਦੀ, ਜੇ ਕਿਸੇ ਗੱਡੀ 'ਤੇ ਜਾਂ ਕੋਈ ਸਾਧਨ 'ਤੇ ਤਸਵੀਰ ਲੱਗੀ ਆ, ਉਹਨੂੰ ਰੋਕ ਕੇ ਤੁਸੀਂ ਇਹ ਕਹੋ ਵੀ ਤੁਹਾਡੇ 'ਤੇ ਪਰਚਾ ਹੋ ਜੂ, ਤਾਂ ਇਹ ਪੰਜਾਬ ਪੁਲਿਸ ਵਾਸਤੇ ਬਹੁਤ ਵੱਡੀ ਗਲਤ ਗੱਲ ਆ।
ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜੋ ਪੰਜਾਬ ਦੇ ਵਿੱਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਤਾਂ ਹੁਣ ਦੇਖਣਾ ਇਹ ਬਣਦਾ ਸੀਐਮ ਭਗਵੰਤ ਮਾਨ ਦੇ ਦਿਲ 'ਚ ਕਿੰਨਾ ਕੁ ਦਰਦ ਆ ਇਸ ਲੋਕਾਂ ਵਾਸਤੇ। ਬਾਕੀ ਤਾਂ ਲੋਕ ਹੁਣ ਸਮਝ ਗਏ, ਕਿਉਂਕਿ ਜੇ ਸੋਚਣ ਵੀ ਅਸੀਂ ਨਸ਼ੇ ਤਸਕਰਾਂ ਦੇ ਕੋਈ ਚਾਰ ਕੁ ਘਰ ਢਾਹ ਕੇ ਮਾਮਲਾ ਸਾਡਾ ਮੰਨ ਕੇ ਚੱਲ, ਕਹਿਣ ਦਾ ਮਤਲਬ ਵੀ ਲੋਕ ਸਾਡੇ ਬੰਨੀ ਹੋ ਜਾਣਗੇ, ਇਹ ਤਾਂ ਭੁੱਲ ਜਾਓ ਜੀ। ਕਿਉਂਕਿ ਇਹ ਲੋਕਾਂ ਨੇ, ਕਿਸਾਨਾਂ ਨੇ, ਸਾਰਿਆਂ ਨੇ ਵੱਡੇ ਵੱਡੇ ਆਪਣੇ ਦਿਲਾਂ ਦੇ ਵਿੱਚ ਇੱਕ ਰਾਜ ਇਹ ਛੁਪਾ ਰੱਖਿਆ ਵੀ ਜਦੋਂ ਸੀਐਮ ਭਗਵੰਤ ਮਾਨ ਪਿੰਡ 'ਚ ਵੜ ਗਿਆ ਉਦੋਂ ਹੀ ਪੁੱਛਾਂਗੇ ਇਹਨੂੰ। ਕਿਉਂਕਿ ਜਿਹੜਾ ਕਿਸਾਨਾਂ ਨਾਲ ਤੁਸੀਂ ਦੇਖਿਆ ਹੀ ਹੈ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿੰਨਾ ਧੱਕਾ ਹੋਇਆ। ਸਾਡੇ 80 80, 85 85 ਸਾਲ ਦੀਆਂ ਬੀਬੀਆਂ, ਸਾਡੀਆਂ ਮਾਤਾ ਤੇ ਬਜ਼ੁਰਗ 80 80, 85 ਸਾਲ ਦਿਆਂ ਨੂੰ ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ। ਕਿੱਥੋਂ ਦੀ ਇਹ ਨਾਇਨਸਾਫੀ, ਕਿੱਥੋਂ ਦਾ ਸੀਐਮ ਭਗਵੰਤ ਮਾਨ ਇਹਨੂੰ ਪੰਜਾਬ ਸੌਂਪਿਆ ਸੀ, ਕਿੱਥੋਂ ਕਰਤਾ ਭਲਾ ਪੰਜਾਬ ਦਾ? ਚਿੱਟੇ ਨਾਲ ਤਾਂ ਸਾਡੇ ਮੁੰਡੇ ਘੱਟੋ ਘੱਟ ਮੈਂ ਪਤਾ ਨਹੀਂ ਕਹਿੰਦਾ ਵੀ ਇੱਕ ਦਿਨ 'ਚ ਚਾਰ ਚਾਰ ਮੌਤਾਂ ਹੁੰਦੀਆਂ ਸੀ ਇੱਕ ਪਿੰਡ 'ਚੋਂ। ਤਾਂ ਹੁਣ ਜਿਹੜੇ ਮਰ ਗਏ ਤਾਂ ਉਹ ਵਾਪਸ ਕਿੱਥੋਂ ਆਉਣਗੇ? ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਤੇ ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।